ਜੀਤ ਫਾਊਂਡੇਸ਼ਨ ਸੈਲਫ ਹੈਲਪ ਗਰੁੱਪ ਵੱਲੋਂ ਜੀਤ ਕਾਨਵੈਂਟ ਸਕੂਲ, ਡਾਕਟਰ ਅੰਬੇਡਕਰ ਨਗਰ ਵਿਖੇ ਆਜ਼ਾਦੀ ਦਾ ਦਿਹਾੜਾ ਧੂਮ-ਧਾਮ ਨਾਲ ਮਨਾਇਆ ਗਿਆ। AMAR JWALA ਦੇ ਸੰਪਾਦਕ ਰਾਜਕੁਮਾਰ ਸਾਥੀ ਦੀ ਰਿਪੋਰਟ।
भारत माता की, भारत माता की, भारत माता की। बाबा साहेब डॉक्टर भीमराव अंबेडकर।
ਤੇ ਅਸੀਂ ਅੱਜ ਇੱਥੇ ਪੰਦਰਾਂ ਅਗਸਤ ਦੇ ਪ੍ਰੋਗਰਾਮ ਤੇ ਆਏ ਹਾਂ, ਤੇ ਮੈਂ ਫਸਟ ਟਾਈਮ ਆਈ ਹਾਂ। ਵੈਸੇ ਮੈਂ ਪਹਿਲਾਂ ਆਈ ਨਹੀਂ ਕਦੇ, ਮਤਲਬ ਇੰਨੇ ਸਕੂਲ ਦੇ ਵਿੱਚ, ਤੇ ਮੈਨੂੰ ਬਹੁਤ ਹੀ ਅੱਛਾ ਲੱਗ ਰਿਹਾ ਹੈ ਕਿ ਛੋਟੇ ਛੋਟੇ ਬੱਚੇ ਕਿਵੇਂ ਉਤਸ਼ਾਹਿਤ ਨੇ ਪੰਦਰਾਂ ਅਗਸਤ ਦਾ ਪ੍ਰੋਗਰਾਮ ਮਨਾਉਣ ਲਈ, ਤੇ ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ।
ਜੈ ਸ਼੍ਰੀ ਰਾਮ। ਮੈਂ ਕਹਿਣਾ ਚਾਹੁੰਦੀ ਹਾਂ, ਇਹ ਸੁਖਵਿੰਦਰ ਮੈਮ ਜਿਹੜੇ ਹੈ, ਇਹ ਬਹੁਤ ਵਧੀਆ ਕੰਮ ਕਰ ਰਹੇ ਹੈ, ਜਿਹੜੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਹੈ। ਇਸ ਤੋਂ ਵੱਡਾ ਉਪਰਾਲਾ ਹੋਰ ਕੋਈ ਨਹੀਂ ਹੈਗਾ ਜਿਹੜਾ ਸੁਖਵਿੰਦਰ ਮੈਮ ਕਰ ਰਹੇ ਹੈ। ਮੈਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, ਅੱਜ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਜ਼ਾਦੀ ਦਿਵਸ ਦੀ ਸਾਰੇ ਦੇਸ਼ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਵੱਡਾ ਦਿਨ ਹੈ ਸਾਡੀ ਆਜ਼ਾਦੀ ਲਈ। ਅੱਜ ਅਸੀਂ ਜੀਤ ਕਾਨਵੈਂਟ ਸਕੂਲ 'ਚ ਆਏ ਹਾਂ। ਇਹ ਬਹੁਤ ਹੀ ਵੱਡਾ ਉਪਰਾਲਾ ਕਰ ਰਹੇ ਨੇ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਪਤਾ ਹੀ ਨਹੀਂ ਸਕੂਲ ਕੀ ਹੁੰਦੇ ਆ। ਮੈਂ ਵੀ ਤੇਰਾਂ ਚੌਦਾਂ ਤੋਂ ਮੈਂ ਇਹਨਾਂ ਦੇ ਨਾਲ ਜੁੜੀ ਹੋਈ ਹਾਂ। ਟਾਈਮ ਟੂ ਟਾਈਮ ਅਸੀਂ ਬੱਚਿਆਂ ਦੇ ਨਾਲ ਐਜੂਕੇਸ਼ਨ ਦੀ ਹੈਲਪ ਕਰਦੇ ਰਹਿੰਦੇ ਹਾਂ। ਜੋ ਵੀ ਇਹਨਾਂ ਨੂੰ ਕੁਛ ਪ੍ਰੋਬਲਮ ਆਉਂਦੀ ਹੈ ਜਾਂ ਕੁਛ ਚਾਹੀਦਾ, ਤੇ ਜੋ ਪਰਮਾਤਮਾ ਦੀ ਮਿਹਰ ਨਾਲ ਅਸੀਂ ਕੋਸ਼ਿਸ਼ ਕਰਦੇ ਇਹਨਾਂ ਬੱਚਿਆਂ ਦੀ ਲੋੜਾਂ ਪੂਰੀਆਂ ਕਰਨ ਦੀ। ਔਰ ਇਹ ਸੁਖਵਿੰਦਰ ਜੀ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ। ਅਸੀਂ ਘਰ ਘਰ ਜਾ ਕੇ ਵੀ, ਡੋਰ ਟੂ ਡੋਰ ਵੀ ਇਹਨਾਂ ਦੇ ਪੇਰੈਂਟਸ ਨੂੰ ਕਨਵਿੰਸ ਕਰਦੇ ਹਾਂ ਕਿ ਬੱਚਿਆਂ ਨੂੰ ਸਕੂਲ ਭੇਜੋ। ਅਸੀਂ ਇਹ ਵੀ ਕੀਤਾ ਹੋਇਆ ਉੱਥੋਂ ਲਈ, ਔਰ ਜੋ ਵੀ ਹੋ ਸਕਦਾ ਕਰਦੇ ਨੇ। ਅਸੀਂ ਇਹਨਾਂ ਨੂੰ ਸਲੂਟ ਕਰਦੇ, ਇਹਨਾਂ ਟੀਚਰ ਨੂੰ। ਇੱਕ ਟੀਚਰ ਦੇਖੋ ਸਾਰਾ ਦਿਨ, ਸੋਨੀਆ ਜੀ ਮੈਡਮ ਨੇ ਸਾਰਾ ਦਿਨ ਮੈਨੇਜ ਕਰਦੇ ਨੇ। ਔਰ real salute to all the teachers, ਮੈਂ ਤਾਂ ਇਹੀ ਕਵਾਂਗੀ। Thank you so much. ਬਹੁਤ ਚੰਗਾ ਲੱਗਿਆ, ਇੰਨਾ ਸਕੂਨ ਮਿਲਦਾ ਨਾ, ਕੋਈ ਖੁਸ਼ੀ ਨਹੀਂ ਦੁਨੀਆ ਦੀ ਮਿਲ ਸਕਦੀ ਜਦੋਂ ਅਸੀਂ ਮੈਂ ਇਹਨਾਂ ਬੱਚਿਆਂ 'ਚ ਆ ਕੇ ਬੈਠਦੀ ਹਾਂ। Thank you so much.
ਅੱਜ ਮੈਂ ਬਹੁਤ ਆਪਣੇ ਆਪ ਨੂੰ ਭਾਗਾਂ ਭਰਿਆ ਸਮਝਦਾ ਕਿ ਮੈਂ ਜੀਤ ਫਾਊਂਡੇਸ਼ਨ ਸੈਲਫ ਹੈਲਪ ਗਰੁੱਪ ਵੱਲੋਂ ਚੱਲਦਾ ਡਾਕਟਰ ਅੰਬੇਦਕਰ ਭੀਮ ਰਾਓ ਅੰਬੇਦਕਰ ਸਕੂਲ ਵਿੱਚ ਆਇਆ। ਆ ਕੇ ਮਨ ਬਹੁਤ ਖੁਸ਼ ਹੋਇਆ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਫਿਲਾਸਫੀ ਹੈ ਕਿ ਮਾਨਸ ਕੀ ਜਾਤ ਸਭ ਹੈ ਏਕੈ ਪਹਿਚਾਨਬੋ। ਇਸ ਨਾਅਰੇ ਨੂੰ ਬੁਲੰਦ ਕਰਦੀ ਹੋਈ ਮੇਰੀ ਛੋਟੀ ਭੈਣ ਬੀਬੀ ਸੁਖਵਿੰਦਰ ਕੌਰ ਨੇ ਇਹ ਉਪਰਾਲਾ ਕੀਤਾ ਹੋਇਆ ਹੈ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਇਹ ਹੁਕਮ ਹੈ ਕਿ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਸਤਿਗੁਰੂ ਨੇ ਗਰੀਬ ਦਾ ਮੂੰਹ ਤੇ ਗੁਰੂ ਕੀ ਗੋਲਕ ਕਿਹਾ, ਤੇ ਇਹ ਜੋ ਰਿਸ਼ਤ ਇਹ ਸਕੂਲ ਚੱਲ ਰਿਹਾ, ਬੀਬੀ ਭੈਣ ਸਾਡੀ ਸੁਖਵਿੰਦਰ ਕੌਰ ਚਲਾ ਰਹੀ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਬਲ ਬਖਸ਼ੇ ਕਿ ਇਹ ਅਸਲੀ ਮਨੁੱਖਤਾ ਦੀ ਸੇਵਾ ਹੈ। ਮਦਰ ਟਰੈਸਾ ਤੋਂ ਬਾਅਦ ਜੇ ਐਜੂਕੇਸ਼ਨ 'ਚ ਕੰਮ ਕਰ ਰਹੀ ਹੈ ਤਾਂ ਮੇਰੀ ਛੋਟੀ ਭੈਣ ਸੁਖਵਿੰਦਰ ਕਰ ਰਹੀ ਹੈ। ਰੱਬ ਇਹਨੂੰ ਹੋਰ ਤਰੱਕੀਆਂ ਬਖਸ਼ੇ, ਇਹਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਇਹ ਹੋਰ ਪਰਿਵਾਰ ਸਾਰਾ ਝੱਲੀ ਸਾਹਿਬ ਦਾ ਪਰਿਵਾਰ ਹੈ, ਇਹਨੂੰ ਹੋਰ ਸੱਚੇ ਪਾਤਸ਼ਾਹ ਬੁਲੰਦੀਆਂ ਤੇ ਲਿਜਾਣ ਤੇ ਇੱਦਾਂ ਹੀ ਸਮਾਜ ਦੀ ਸੇਵਾ ਕਰ ਸਕਣ। ਬਹੁਤ ਬਹੁਤ ਧੰਨਵਾਦ।
ਅੱਜ ਜੀਤ ਫਾਊਂਡੇਸ਼ਨ ਸੈਲਫ ਹੈਲਪ ਗਰੁੱਪ society ਐਨਜੀਓ ਵੱਲੋਂ ਔਰ Association of Lions Club District triple two N ਵੱਲੋਂ ਦੀ ਇੱਕ ਸਾਂਝਾ ਉਪਰਾਲਾ ਕੀਤਾ ਗਿਆ ਹੈ ਕਿ ਸਲੱਮ ਏਰੀਆ ਦੇ ਬੱਚੇ, ਜੋ ਜੀਤ ਕਨਵੈਂਟ ਸਕੂਲ ਦੇ ਬੱਚੇ ਨੇ, ਉਹਨਾਂ ਦੇ ਨਾਲ ਅਸੀਂ ਆਜ਼ਾਦੀ ਦਾ ਇਹ ਪਰਬ ਮਨਾਇਆ ਹੈਗਾ, ਕਿਉਂਕਿ ਅੱਜ ਆਪਾਂ ਦੇਖਿਆ ਕਿ ਇੰਨੇ ਸਾਲਾਂ ਬਾਅਦ ਵੀ ਜਿੱਥੇ ਆਪਾਂ ਹਰ ਜਗ੍ਹਾ ਤੇ ਆਜ਼ਾਦੀ ਦਾ ਪਰਬ ਮਨਾ ਰਹੇ ਹਾਂ, ਪਰ ਆਪਾਂ ਦੇਖਿਆ ਕਿ ਸਾਡੇ ਰਹਿਬਰਾਂ ਔਰ ਜਿਨ੍ਹਾਂ ਨੇ ਸੋਚਿਆ ਸੀ, ਕੁਰਬਾਨੀਆਂ ਦਿੱਤੀਆਂ ਇਸ ਆਜ਼ਾਦੀ ਵਾਸਤੇ, ਉਹਨਾਂ ਦੇ ਸੁਪਨਿਆਂ ਦਾ ਭਾਰਤ ਮੈਨੂੰ ਲੱਗਦਾ ਹਜੇ ਤੱਕ ਨਹੀਂ ਬਣਿਆ। ਸੱਚੀ ਆਜ਼ਾਦੀ ਉਦੋਂ ਹੀ ਸਾਨੂੰ ਮਿਲੇਗੀ ਜਦੋਂ ਸਮਾਜ ਦਾ ਹਰ ਵਰਗ ਪੜ੍ਹਿਆ ਲਿਖਿਆ ਹੋਏਗਾ। ਜਿਸ ਤਰ੍ਹਾਂ ਸਾਨੂੰ ਆਜ਼ਾਦੀ ਤੋਂ ਬਾਅਦ ਸੰਵਿਧਾਨ ਮਿਲਿਆ, ਸੰਵਿਧਾਨ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਹਰ ਕਿਸੇ ਲਈ ਰੋਟੀ, ਕੱਪੜਾ ਔਰ ਮਕਾਨ ਹੋਣੀ ਚਾਹੀਦੀ ਹੈ ਔਰ ਜੋ ਮੁੱਢਲੀ ਐਜੂਕੇਸ਼ਨ ਹੈ, ਉਹ ਹਰ ਬੱਚੇ ਤੱਕ ਪਹੁੰਚਣੀ ਚਾਹੀਦੀ ਹੈ। ਪਰ ਅੱਜ ਆਪਾਂ ਦੇਖ ਰਹੇ ਹਾਂ ਕਿ ਅੱਜ ਅਸੀਂ ਆਜ਼ਾਦੀ ਦਾ ਇਹ ਪਰਵ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਮ ਦੇ ਉੱਤੇ ਰੱਖੀ ਹੋਈ ਇਸ ਬਸਤੀ ਦੇ ਵਿੱਚ ਅਸੀਂ ਮਨਾ ਰਹੇ ਹਾਂ, ਪਰ ਇਸ ਬਸਤੀ ਦੇ ਵਿੱਚ ਅੱਜ ਵੀ ਇੱਕ ਝੁੱਗੀਆਂ ਦੇ ਵਿੱਚ ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਬੱਚੇ ਰਹਿ ਰਹੇ ਹੈਗੇ ਨੇ ਔਰ ਇਹ ਬੱਚੇ ਇੱਧਰ ਇਸੀ ਬਸਤੀ ਦੀ ਗਲੀਆਂ ਦੇ ਵਿੱਚ ਘੁੰਮਦੇ ਹੈਗੇ ਨੇ, ਨੰਗੇ ਪੈਰ ਦੇ ਵਿੱਚ ਘੁੰਮ ਰਹੇ ਹੈਗੇ ਨੇ, ਬਿਨਾਂ ਪੜ੍ਹਾਈ ਤੋਂ ਘੁੰਮ ਰਹੇ ਹੈਗੇ ਨੇ, ਬਿਨਾਂ ਕੱਪੜਿਆਂ ਤੋਂ ਘੁੰਮ ਰਹੇ ਹੈਗੇ ਨੇ। ਤਾਂ ਅਸੀਂ ਜਿੱਥੇ ਸਰਕਾਰਾਂ ਬਹੁਤ ਕੁਛ ਕਰ ਰਹੀਆਂ ਨੇ, ਪਰ ਉੱਥੇ ਅਸੀਂ ਇਸ ਦੇਸ਼ ਦੇ ਇੱਕ ਸੱਚੇ ਨਾਗਰਿਕ ਹੋਣ ਦੇ ਨਾਤੇ ਅਸੀਂ ਸੋਚ ਰਹੇ ਹੈਗੇ ਹਾਂ ਕਿ ਇਹਨਾਂ ਬੱਚਿਆਂ ਨੂੰ ਇਹਨਾਂ ਬੱਚਿਆਂ ਦੀ ਅਸੀਂ ਬਾਂਹ ਫੜੀਏ ਔਰ ਬਰਾਬਰਤਾ ਦਾ ਸਮਾਜ ਬਣਾਉਣ ਵਾਸਤੇ ਇਹਨਾਂ ਨੂੰ ਸਿੱਖਿਤ ਕਰ ਦਈਏ। ਕਹਿੰਦੇ ਕਿ ਪੜ੍ਹੇ ਲਿਖੇ ਹੋਵਾਂਗੇ ਤਾਂ ਅਸੀਂ ਆਪਣੇ ਰਾਈਟਸ ਵਾਸਤੇ ਆਵਾਜ਼ ਬੁਲੰਦ ਕਰ ਸਕਾਂਗੇ। ਅਸੀਂ ਚਾਹੁੰਦੇ ਹੈਗੇ ਹਾਂ ਕਿ ਘੱਟੋ ਘੱਟ ਅਗਰ ਗਲਤੀ ਦੇ ਨਾਲ ਕੋਈ ਕਿਸੇ ਗਰੀਬੀ ਗਰੀਬ ਪਰਿਵਾਰ ਦੇ ਵਿੱਚ ਜਨਮ ਲੈ ਲੈਂਦਾ ਹੈਗਾ ਹੈ, ਉਹ ਗਰੀਬ ਹੋ ਕੇ ਪਰ ਲੇਕਿਨ ਮਰੇ ਗਰੀਬ ਨਾਲ, ਉਹ ਪੜ੍ਹ ਲਿਖ ਕੇ ਅਮੀਰ ਬਣੇ ਔਰ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਜਾਏ, ਕਿਉਂਕਿ ਇਹ ਜੋ ਬੱਚੇ ਜਿਨ੍ਹਾਂ ਨੂੰ ਅਸੀਂ ਪੜ੍ਹਾ ਰਹੇ ਹੈਗੇ ਹਾਂ, ਬਹੁਤ ਟੈਲੈਂਟਡ ਬੱਚੇ ਹੈਗੇ ਨੇ। ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਹਾਂ ਕਿ ਇਹਨਾਂ ਬੱਚਿਆਂ ਨੂੰ ਅਸੀਂ ਪੜ੍ਹਾਈਏ ਔਰ ਇਹ ਆਪਣੇ ਰਹਿਬਰਾਂ ਦੇ ਜੋ ਸੁਪਨਿਆਂ ਦਾ ਭਾਰਤ ਉਹ ਬਣਾ ਸਕਣ। ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਮੁਬਾਰਕ। ਔਰ ਅਲੱਗ-ਅਲੱਗ ਜਥੇਬੰਦੀਆਂ ਤੋਂ ਅੱਜ ਸਾਥੀ ਆਏ, ਬਲੈਸਿੰਗਸ ਦੇ ਰੂਪ ਦੇ ਵਿੱਚ ਇਹਨਾਂ ਬੱਚਿਆਂ ਨੂੰ ਬਹੁਤ ਕੁਛ ਦੇ ਕੇ ਗਏ ਔਰ ਇਹਨਾਂ ਦੀਆਂ ਦੁਆਵਾਂ ਲੈ ਕੇ ਗਏ ਹੈਗੇ ਨੇ। ਆਓ ਰਲ ਕੇ ਆਪਾਂ ਆਪਣੇ ਰਹਿਬਰਾਂ ਦੇ ਸੁਪਨਿਆਂ ਦਾ ਭਾਰਤ ਬਣਾਈਏ ਔਰ ਬਰਾਬਰਤਾ ਦਾ ਸਮਾਜ ਬਣਾਈਏ। ਕਹਿੰਦੇ, "अपने लिए जीना तो आम कहानी है, दूसरों के लिए जीना ही ਜ਼ਿੰਦਗਾਨੀ ਹੈ।" ਆਪਾਂ ਜਿੱਥੇ ਆਪਣੇ ਪਰਿਵਾਰ ਨੂੰ ਪੜ੍ਹਾ ਰਹੇ ਹਾਂ, ਉੱਥੇ ਜਦੋਂ ਵੀ ਤੁਹਾਨੂੰ ਕਿਤੇ ਲੱਗੇ ਕਿ ਸਮਾਜ ਦੇ ਵਿੱਚ ਕੋਈ ਐਸਾ ਬੱਚਾ ਹੈ ਜਿਹੜਾ ਸਿੱਖਿਆ ਤੋਂ ਵਾਂਝਾ ਹੈ ਔਰ ਆਪਣੇ ਸੁਪਨੇ ਇਸ ਤਰ੍ਹਾਂ ਹੀ ਨਾ ਹੋਣ ਕਿ ਜ਼ਿੰਦਗੀ ਖਤਮ ਕਰ ਦੇਵੇ, ਆਓ ਰਲ ਕੇ ਆਪਾਂ ਆਪਣੇ ਰਹਿਬਰਾਂ ਦਾ ਸਮਾਜ ਬਣਾਈਏ ਔਰ ਉਹਨਾਂ ਦੀ ਕੁਰਬਾਨੀਆਂ ਦਾ ਮੁੱਲ ਆਪਾਂ ਦਈਏ। Thank you.